ਪਸੰਦ ਆ ਕਿ ਇੱਕਲਾ ਦੀ ਲਿਪਸਟਿਕ ਹੋਵੇ ਇੱਕਲਾ ਦਾ ਫਾਊਂਡੇਸ਼ਨ ਹੋਵੇ ਕਿ ਤੁਸੀਂ ਵੀ ਚੂਜ਼ ਚੂਜ਼ ਕਰ ਰਹੇ ਸੀ ਕਿ ਕੁਝ ਵੀ ਲਗਾਈ ਜਾ ਰਹੇ ਸੀ ਮੈਂ ਤਾਂ ਪਤਾ ਹੀ ਨਹੀਂ ਸੀ ਕੁਛ ਮੈਂ ਤਾਂ ਚਾ ਹੀ ਚੜਿਆ ਆਇਆ ਸੀਗਾ ਕਿਉਂਕਿ ਮੈਂ ਸ਼ੁਰੂ ਤੋਂ ਸੋਚੇ ਹੋਏ ਸੀ ਮੇਰੀ ਕੋਲ ਲਿਸਟ ਬਣੀ ਹੋਈ ਹੈ ਕਿ ਜ਼ਿੰਦਗੀ ਚ ਕਿਹੜੇ ਕਿਹੜੇ ਕੈਰੈਕਟਰ ਕਰਨੇ ਨੇ ਨਾ ਉਹਦੇ ਚ ਨੈਗੇਟਿਵ ਪੋਜ਼ਿਟਿਵ ਸਾਰੇ ਸੀਗੇ ਆ ਵੀ ਉਹਨਾਂ ਚ ਇੱਕ ਸੀਗਾ ਮੈਂ ਯਾਰ ਹੁਣ ਮੌਕਾ ਮਿਲਿਆ ਇਕੱਲਾ ਰਹਿ ਗਿਆ ਸੀਗਾ ਸੋ ਬਾਈ ਨੇ ਦੱਸਿਆ ਕਿ ਜਦੋਂ ਪਹਿਲੇ ਦਿਨ ਸੂਟ ਪਾਇਆ ਤਾਂ ਪਹਿਲੀ ਫੋਟੋ ਮੈਂ ਆਪਣੀ ਮੰਮੀ ਨੂੰ ਭੇਜੀ ਕਿ ਤੂੰ ਤਾਂ 마ਸੀ ਵਰਗਾ ਲੱਗਦਾ ਸੋ ਅਰ ਸੋ ਮੇਰੀਆਂ ਚਾਰ 마ਸੀਆਂ ਨੇ ਨਾ ਬਹੁਤ ਖੁਸ਼ ਹੋਈਆਂ ਉਹ ਕਹਿੰਦੇ ਤੂੰ ਸਾਡੀ ਭੈਣ ਹੀ ਲੱਗਦਾ ਔਰ ਇਹਨਾਂ ਦੇ ਮਾਸੜ ਨੇ ਉਹਦੀ ਡੀਪੀ ਲਾਈ ਹੈ ਦੀ ਮਾਸੜ ਤਾਂ ਆ ਜਾਈ ਪੁੱਛੀ ਜਾਂਦਾ ਹੈ ਇੱਕ ਕਦੋਂ ਤਿਆਰ ਹੋਣਾ ਦੁਆਰਾ ਸੋ ਬਹੁਤ ਔਖਾ ਸੀਗਾ ਮਜ਼ਾ ਵੀ ਬਹੁਤ ਆਇਆ ਇਹ ਤਾਂ ਚਲੋ ਹਜੇ ਟ੍ਰੇਲਰ ਆਇਆ ਨਾ ਜਦੋਂ ਫਿਲਮ ਤੁਸੀਂ ਦੇਖੋਗੇ ਨਾ ਫਿਲਮ ਵਾਕਈ ਬਹੁਤ ਦਾ ਐਂਟਰਟੇਨਿੰਗ ਹੈ ਜਦੋਂ ਫਿਲਮ ਚ ਅਸਲੀ ਮਜ਼ਾ ਤਾਂ ਉਦੋਂ ਆਉਂਦਾ ਜਦੋਂ ਆਪਾਂ ਫਿਲਮ ਦੇਖਦੇ ਆ ਨਾ ਕਰੈਕਟਰ ਕਰਨ ਦਾ ਵੀ ਕਿਉਂਕਿ 2-3 ਦਿਨ ਤਾਂ ਲੱਗਦੇ ਆ ਨਾ ਤੁਸੀਂ ਬਿਲਕੁਲ ਹੀ ਇੱਕ ਆਟੋ ਬਾਕ ਜਾ ਕੇ ਚਲੇ ਜਾਇਓ ਪਰ ਸੱਚੀ ਬਹੁਤ ਮਜ਼ਾ ਆਇਆ ਆ ਬ੍ਰਾਂਡ ਬ੍ਰਾਂਡ ਤਾਂ ਮੈਨੂੰ ਤਾਂ ਐ ਦੀ ਜਿਹੜਾ ਮਰਜ਼ੀ ਆ ਚਾਹਿਆ 19 ਸੈਕਟਰ ਤੋਂ ਲਿਆ ਚਾਹੇ 22 ਤੋਂ ਲਿਆ ਸਾਨੂੰ ਨਹੀਂ ਸੀ ਪਤਾ ਲੱਗਦਾ ਬੋਲਾ ਪਰ ਮਜ਼ਾ ਆ ਰਿਹਾ ਸੀ ਗੱਲ